ਨਹੀਂ ਹੈ ਜੀ ਭਾਜੀ, ਆਪਣੇ ਕੱਲ ਸਵੇਰੇ 2:30-3 ਵਜੇ ਦੇ ਕਰੀਬ ਭਾਜੀ ਆਪਣੇ ਇੱਕ ਆਪਣੇ ਸਵਾਰੀ ਬਿਠਾਈ ਸੀ ਗ੍ਰੈਂਡ ਵੋਕ ਦੇ ਕੋਲੋਂ ਆਪਣੇ ਰਾਏਕੋਟ ਛੱਡਣੀ ਸਵਾਰੀ। ਜਿੱਦੀ ਸਵਾਰੀ ਆਪਣੇ ਮੁੱਲਾਪੁਰ ਦੇ ਕੋਲ ਪਹੁੰਚੀ ਹੈ ਜੀ, ਉੱਥੇ ਇੱਕ ਬੰਦੇ ਨੂੰ ਬਿਠਾਇਆ ਜਾਂਦਾ ਜੀ। ਜਦੋਂ ਤੀਸਰੇ ਬੰਦੇ ਨੂੰ ਬਿਠਾਇਆ ਜੀ, ਤਾਂ ਅਜੇ ਜਦੋਂ ਸੁਧਾਰ ਨਹਿਰ ਦੇ ਕੋਲ ਪਹੁੰਚੀ ਗੱਡੀ ਤੇ ਭਾਜੀ ਡਰਾਈਵਰ ਦਾ ਗਲਾ ਵੱਢ ਕੇ ਭਾਜੀ ਉਹਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਉਹਦੇ ਤੇਜ਼ ਹਥਿਆਰਾਂ ਨਾਲ ਭਾਜੀ ਉਹਦੇ ਉੱਪਰ ਵਾਰ ਕੀਤਾ, ਜਿਹਦੇ ਵਿੱਚ ਇਹਨਾਂ ਸਾਡੇ ਡਰਾਈਵਰ ਭਾਈਚਾਰੇ ਨੂੰ ਭਾਜੀ ਨਹਿਰ 'ਚ ਸੁੱਟਤਾ ਤੇ ਉਹਦੀ ਡੈਥ ਹੋ ਗਈ ਹੈ ਜੀ।
ਦੇਖਿਆ ਜਾਵੇ ਕਿ ਸਵਾਰੀ ਦਾ ਕੋਈ ਨੰਬਰ ਵਗੈਰਾ ਕੁਝ?
ਕੋਈ ਸਵਾਰੀ ਦਾ ਨੰਬਰ ਨਹੀਂ ਸੀ ਜੀ। ਪਤਾ ਲੱਗਿਆ ਜੀ ਮੋਰੀ ਪਿੰਡ ਦੇ ਬੰਦੇ ਸੀ ਜੀ। ਤੇ ਆਪਣੇ ਮੈਂ ਬੇਨਤੀ ਕਰਾਂਗਾ, ਅਸੀਂ ਸਰਕਾਰਾਂ ਦੇ ਅੱਗੇ ਬੇਨਤੀ ਕਰਾਂਗੇ, ਅਸੀਂ ਦੇਖੋ ਸਰਕਾਰਾਂ ਨੂੰ ਟੈਕਸ ਦੇ ਰਹੇ ਹਾਂ, ਸਰਕਾਰਾਂ ਨੂੰ ਟੈਕਸ ਦੇ ਰਹੇ ਹਾਂ, ਸਾਰਾ ਕੁਝ ਦੇ ਰਹੇ ਹਾਂ। ਅਸੀਂ ਬੇਨਤੀ ਇਹ ਕਰਾਂਗੇ ਕਿ ਭਾਜੀ ਆਪਣੇ ਸਾਡੇ ਬਾਰੇ ਕੁਝ ਸੋਚੋ। ਅਸੀਂ ਆਪਣੀ ਸਵਾਰੀ ਨੂੰ ਸਹੀ ਸਲਾਮਤ ਘਰੇ ਪਹੁੰਚਾਉਂਦੇ ਹਾਂ, ਸਾਡੀ ਸੇਫਟੀ ਕਿੱਥੇ ਹੈ ਜੀ? ਅੱਜ ਅਸੀਂ ਪੰਜਾਬ ਸਰਕਾਰ ਦੇ ਅੱਗੇ ਮੰਗ ਕਰਦੇ ਹਾਂ, ਜਿਹੜਾ ਸਾਡਾ ਡਰਾਈਵਰ ਭਾਈਚਾਰਾ ਮਰਿਆ, ਡਰਾਈਵਰ ਮਰਿਆ, ਉਹਦੀ ਪਿੱਛੇ ਫੈਮਿਲੀ, ਉਹਦੇ ਬੱਚੇ ਨੇ, ਉਹਦਾ ਭਾਜੀ ਕੌਣ ਵਾਲੀ ਵਾਰਸ ਆ ਭਾਜੀ? ਸਰਕਾਰ ਉਹਦੇ ਲਈ ਕੀ ਸਹੂਲਤ ਦੇ ਰਹੀ ਆ? ਸਰਕਾਰ ਉਹਦੇ ਲਈ ਕੀ ਭਾਜੀ ਸਹੂਲਤ ਦੇ ਰਹੀ ਆ ਤੇ ਸਰਕਾਰ ਉਹਦੇ ਬੱਚਿਆਂ ਲਈ ਕੀ ਸੋਚ ਰਹੀ ਆ? ਸਰਕਾਰਾਂ ਨੂੰ ਭਾਜੀ ਵੋਟਾਂ ਨਾਲ ਮਤਲਬ ਹੈ ਕਿ ਵੋਟਾਂ ਲੈ ਕੇ ਆਪਣੇ ਘਰੇ ਬਹਿ ਜਾਓ, ਜਿੱਤ ਗਏ ਜੀ ਆਪਣੇ ਏਸੀ ਕਮਰੇ 'ਚ ਲਾਈਟਾਂ ਲਵਾ ਲਓ, ਆਪਣੇ ਪੁਲਿਸ ਵਧਾ ਲਓ, ਫੋਰਸ ਵਧਾ ਲਓ, ਆਮ ਬੰਦਾ ਮਰੀ ਚੱਲੇ।
ਪੁਲਿਸ ਦਾ ਕੀ ਕਹਿਣਾ ਉਹਦਾ?
ਪੁਲਿਸ ਨੇ ਭਾਜੀ ਬੰਦੇ ਚੱਕ ਲਏ ਜੀ, ਆਪਣੇ ਅਨੰਦਪੁਰ ਸਾਹਿਬ ਦੇ ਕੋਲ ਬੰਦਾ ਚੱਕਿਆ ਜੀ, ਇੱਕ ਮੋਰੀ ਪਿੰਡ ਤੋਂ ਬੰਦਾ ਚੱਕਿਆ ਜੀ। ਤੇ ਕਿਤੇ ਨਾ ਕਿਤੇ ਆਪਣੇ ਪੁਲਿਸ ਵੱਲੋਂ ਥੋੜਾ ਸਾਥ ਮਿਲ ਰਿਹਾ ਜੀ। ਤਾਂ ਬਟ ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ, ਜਿਹੜਾ ਸਾਡੇ ਡਰਾਈਵਰ ਭਾਈਚਾਰੇ ਨਾਲ ਅੱਜ ਇੱਕ ਹੋਇਆ ਤੇ ਆਉਣ ਵਾਲੇ ਸਮੇਂ 'ਚ ਕਿਸੇ ਹੋਰ ਨਾਲ ਨਾ ਹੋਵੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਵੀ ਡਰਾਈਵਰ ਭਾਈਚਾਰੇ ਦੀ ਇੰਸ਼ੋਰੈਂਸ ਕੀਤੀ ਜਾਵੇ, ਡਰਾਈਵਰ ਭਾਈਚਾਰੇ ਦੀ ਇੰਸ਼ੋਰੈਂਸ ਕੀਤੀ ਜਾਵੇ ਤੇ ਉਹਦੀ ਸਹੂਲਤ ਲਈ ਉਹਨੂੰ ਕੋਈ ਫੈਸਿਲਿਟੀ ਦਿੱਤੀ ਜਾਵੇ।
ਪਰ ਦੇਖਿਆ ਜਾਵੇ ਪਹਿਲਾਂ ਕਾਰ ਵਾਲੇ ਸਵਾਰੀ ਲੁੱਟ ਲੈਂਦੇ ਸੀ, ਕਈ ਵਾਰੀ ਇਦਾਂ ਦੀ ਖਬਰਾਂ ਵੀ ਆਈਆਂ ਨੇ ਅੱਜ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਦੇਖੋ ਜੀ, ਓਲਾ ਉਬਰ ਚੱਲਦੀ ਹੈ ਜੀ, ਠੀਕ ਹੈ ਜੀ, ਇੱਕ ਮੇਲ ਆਈਡੀ ਤੇ ਭਾਜੀ ਆਪਣੇ ਉਹਦੀ ਆਈਡੀ ਬਣ ਜਾਂਦੀ ਹੈ, ਅਗਲਾ ਸਵਾਰੀ ਬਿਠਾ ਕੇ ਭਾਈ ਸਾਡਾ ਡਰਾਈਵਰ ਭਾਈਚਾਰਾ ਮਿਹਨਤ ਕਰਦਾ, ਠੀਕ ਹੈ, ਮਿਹਨਤ ਕਰਦਾ, ਸਵਾਰੀ ਲੈ ਕੇ ਜਾਂਦਾ, ਅੱਗੇ ਪਤਾ ਲੱਗਦਾ ਜੀ ਉਹਦੇ ਨਾਲ ਲੁੱਟ ਖੋਹ ਹੋ ਜਾਂਦੀ ਆ, ਉਹਦਾ ਗਲਾ ਵੱਢ ਦਿੰਦੇ ਨੇ, ਕਿਸੇ ਨਾ ਕਿਸੇ ਦੋ ਫੋਨ ਲੈ ਲਏ। ਕਦੀ ਰਾਤ ਨੂੰ ਆਪਣੇ ਜਿਹੜੇ ਨਸ਼ੇੜੀ ਨੇ ਰੋਡਾਂ ਦੇ ਉੱਪਰ ਚੱਲਦੇ ਨੇ, ਗੱਡੀ ਦੇ ਮੂਹਰੇ ਗੱਡੀਆਂ ਲਾਉਂਦੇ ਨੇ, ਤਲਵਾਰਾਂ ਮਾਰਦੇ ਨੇ। ਤੇ ਮੈਂ ਭਾਜੀ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕਰਦਾ ਕਿ ਭਾਜੀ ਇਹ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਤਾਂ ਸਾਡੇ ਜਿਹੜੀ ਡਰਾਈਵਰ ਭਾਈਚਾਰੇ ਨੂੰ ਬਚਾਇਆ ਜਾਵੇ। ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹੈ।
ਡਰੇ ਵੀ ਹੋਣਗੇ, ਕੰਮਕਾਰ ਫਰਕ
ਭਾਜੀ ਕੰਮਕਾਰ ਭਾਜੀ ਦਿਲ ਹੀ ਨਹੀਂ ਕਰ ਰਿਹਾ ਭਾਜੀ ਮੇਰਾ ਤਾਂ ਭਾਜੀ, ਮੈਨੂੰ ਆਪਣੇ 36 ਘੰਟੇ ਹੋ ਗਏ ਭਾਜੀ, ਮੇਰਾ ਦਿਲ ਹੀ ਨਹੀਂ ਕਰ ਰਿਹਾ ਸੌਣ ਨੂੰ ਭਾਜੀ।
ਕੀ ਘਰ ਦੇ ਨਾਲ ਗੱਲਬਾਤ ਹੋਈ ਕੁਝ?
ਘਰ ਵਾਲਿਆਂ ਨਾਲ ਗੱਲਬਾਤ ਹੋਈ ਹੈ ਜੀ। ਹੁਣ ਘਰ ਵਾਲਿਆਂ ਨੂੰ ਕਿੱਦਾਂ ਭਾਜੀ ਹੌਸਲਾ ਦਈਏ? ਦੇਖੋ ਜਿਨ੍ਹਾਂ ਦਾ ਭਾਜੀ ਆਪਣੇ 47 ਸਾਲ ਦਾ ਭਾਜੀ ਬੰਦਾ ਹੈ, ਉਹਦੀ ਡੈਥ ਹੋ ਗਈ ਹੈ, ਹੁਣ ਪਿੱਛੇ ਉਹਦੇ ਬੱਚਿਆਂ ਨੂੰ ਪਾਲਣ ਪੋਸ਼ਣ ਕੌਣ ਕਰੇਗਾ ਜੀ?
ਸਾਰੀ ਦੇਖਿਆ ਜਾਵੇ ਕਿਤੇ ਨਾ ਕਿਤੇ ਤੁਸੀਂ ਇੱਕ ਲੋਕਾਂ ਨੂੰ ਕਰਦੇ ਘਰ ਪਹੁੰਚਾਉਂਦੇ ਹੋ, ਕਿਤੇ ਨਾ ਕਿਤੇ ਜ਼ਿੰਮੇਵਾਰੀ ਹੁੰਦੀ ਆ ਸਵਾਰੀ ਫੈਮਿਲੀ ਨੂੰ। ਕਿਤੇ ਨਾ ਕਿਤੇ ਅੱਜ ਟੈਕਸੀ ਤੁਹਾਡੇ ਡਰਾਈਵਰ ਦੀ ਡੈਥ ਹੋਈ ਆ, ਕਿੱਦਾਂ?
ਦੇਖੋ ਜੀ, ਬਹੁਤ ਦੁੱਖ ਦੀ ਘੜੀ ਆ। ਇੰਨੇ ਭਰਾ ਆਏ, ਸਾਰੇ ਦੁੱਖ ਦੇ ਵਿੱਚ ਆਏ ਆ। ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਫੇਲੀਅਰ ਮੰਨਦਾ ਜੀ ਸਾਡੇ ਪ੍ਰਸ਼ਾਸਨ ਦਾ। ਇਹਨਾਂ ਨੇ ਇੱਕ ਸਾਈਕਲ ਬਣ ਗਿਆ ਹੋਇਆ ਬੰਦੇ ਨੇ, ਅੱਜ ਤੋਂ ਪਹਿਲਾਂ ਇੱਕ ਸੌਫਟ ਸਿਟੀ ਹੋਇਆ ਸੀ, ਗੱਡੀ ਕਰਨਾਲ ਤੋਂ ਰਿਕਵਰ ਕਰੀ ਸੀ, ਬੰਦੇ ਨੂੰ ਜੇਲ੍ਹ ਭੇਜਤਾ, ਉਹ ਦੁਬਾਰਾ ਜ਼ਮਾਨਤ ਤੇ ਵਾਪਸ ਆ ਗਿਆ। ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਜ਼ਮਾਨਤ ਤੇ ਵਾਪਸ ਆਉਣਾ ਇੱਕ ਡਿਗਰੀਆਂ ਲੈਣਾ, ਉਹ ਦੁਬਾਰਾ ਉਸ ਤੋਂ ਜ਼ਿਆਦਾ ਕਰਦੇ ਆ ਕਿ ਮੈਂ ਇੱਕ ਮਰਡਰ ਕਰਕੇ ਆਇਆ ਹੋਇਆ। ਇੱਥੇ ਕਾਨੂੰਨ ਦੀ ਬਹੁਤ ਜ਼ਿਆਦਾ ਜਿਹੜਾ ਫਲੈਕਸੀਬਲ ਆ ਜੀ, ਉਹਦਾ ਫਾਇਦਾ ਲਿਆ ਜਾ ਰਿਹਾ। ਕ੍ਰਿਮੀਨਲ ਬੰਦਾ ਅੱਗੇ ਵਧ ਰਿਹਾ ਇਹਨਾਂ ਚੀਜ਼ਾਂ ਦੇ ਸਿਰ ਤੇ। ਹੁਣ ਜਿਹੜੇ ਡਰਾਈਵਰ ਨੂੰ ਲੈ ਕੇ ਗਏ, ਉਹ ਸਵਾਰੀ ਨੂੰ ਘਰ ਪਹੁੰਚਾਉਣ ਲਈ ਗਿਆ, ਉਹ ਅੱਗੇ ਬਹਿ ਕੇ ਗੱਡੀ ਚਲਾ ਰਿਹਾ। ਉਹਦੀ ਫੈਸਿਲਿਟੀ ਲਈ ਉਹ ਇੱਕ ਗੱਡੀ ਦੇ ਵਿੱਚ ਡੰਡਾ ਵੀ ਰੱਖ ਲੈਂਦਾ ਤਾਂ ਪੁਲਿਸ ਉਹਨੂੰ ਪੁੱਛਦੀ ਆ, ਡਰਾਈਵਰ ਨੇ ਡੰਡਾ ਕਿਉਂ ਰੱਖਿਆ, ਉਹਦੀ ਸੇਫਟੀ ਕਿੱਥੇ ਆ? ਸਵਾਰੀ ਪਿਛਲੀ ਸੀਟ ਤੇ ਬੈਠੀ ਆ, ਤੁਸੀਂ ਫੀਲ ਕਰੋ ਥੋੜ੍ਹਾ ਜਿਹਾ, ਤੁਸੀਂ ਅਗਲੀ ਸੀਟ ਤੇ ਬਹਿ ਕੇ ਚਲਾ ਰਹੇ ਹੋ, ਪਿੱਛੇ ਸਵਾਰੀ ਬੈਠੀ ਆ, ਗਲ 'ਚ ਕੱਪੜਾ ਪਾਉਂਦੀ ਆ, ਡਰਾਈਵਰ ਨੂੰ ਪਿੱਛੇ ਖਿੱਚਦੀ ਆ, ਗਲਾ ਰੇਤ ਦਿੰਦੀ ਆ, ਤੇ ਡਰਾਈਵਰ ਕੋਲੇ ਕੁਛ ਵੀ ਨਹੀਂ ਹੈਗਾ। ਕੋਈ ਹਥਿਆਰ ਰੱਖਣਾ ਅਲਾਉਡ ਨਹੀਂ, ਈਵਨ ਇੱਕ ਕਿਰਪਾਨ ਵੀ ਪਾਈ ਹੋਈ ਵੱਡੀ ਪਾਲੀ ਏ, ਉਹ ਵੀ ਅਲਾਉਡ ਨਹੀਂ ਹੈਗੀ, ਪੁਲਿਸ ਰੋਕਦੀ ਹੈਗੀ।
ਤੇ ਕਿਤੇ ਨਾ ਕਿਤੇ ਕੈਮਰੇ ਮੰਗ ਕਰੋਗੇ, ਕੈਮਰੇ ਜ਼ਰੂਰੀ ਨੇ ਗੱਡੀ 'ਚ?
ਕੈਮਰੇ ਜ਼ਰੂਰੀ ਹੈ ਜੀ, ਕੈਮਰਾ ਵੀ ਤਾਂ ਵਾਰਦਾਤ ਹੋਣ ਤੋਂ ਬਾਅਦ ਆ। ਮੰਨ ਲਓ ਤੁਸੀਂ ਬੰਦੇ ਫੜੇ ਜਾਣਗੇ, ਬੰਦੇ ਤਾਂ ਇਹ ਵੀ ਫੜੇ ਗਏ, ਮੇਰਾ ਦਿਲ ਠੰਡਾ ਨਹੀਂ ਹੋਇਆ, ਬੰਦੇ ਫੜੇ ਗਏ, ਸਾਡਾ ਬੰਦਾ ਉਹ ਜਿਉਂਦਾ ਕਰ ਦੇਣ, ਅਸੀਂ ਡਰਾਈਵਰ ਉਹਨਾਂ ਨੂੰ ਨਵੀਂ ਗੱਡੀ ਖਰੀਦ ਕੇ ਦੇ ਦਿੰਦੇ ਹਾਂ।
ਤੇ ਅੱਜ ਪੂਰੇ ਪੰਜਾਬ ਵੱਲੋਂ ਹੜਤਾਲ ਕੀਤੀ ਜਾ ਰਹੀ, ਕਿੱਦਾਂ ਕੀਤੀ ਜਾ ਰਹੀ ਹੈ?
ਇਹ ਅੱਜ ਲੁਧਿਆਣਾ ਲੈਵਲ ਤੇ ਆ ਜੀ, ਲੁਧਿਆਣਾ ਦਾ ਡਰਾਈਵਰ ਭਾਈਚਾਰਾ ਇਕੱਠਾ ਹੋਇਆ, ਕਿਸੇ ਯੂਨੀਅਨ ਦੀ ਨਹੀਂ, ਕਿਸੇ ਦੀ ਨਹੀਂ, ਇਹ ਸਿਰਫ ਡਰਾਈਵਰ ਭਾਈਚਾਰੇ ਦੀ ਅੱਜ ਆ ਗਈ, ਡਰਾਈਵਰ ਭਾਈਚਾਰਾ ਇਕੱਠਾ ਹੋਇਆ।
ਤੁਸੀਂ ਟੈਕਸੀ ਯੂਨੀਅਨ ਪ੍ਰਧਾਨ ਨਾਲ ਗੱਲਬਾਤ ਕੀਤੀ ਵੀ ਉਹਨਾਂ ਵੱਲੋਂ ਕੀਤਾ ਜਾਵੇ ਕੁਛ, ਜਿਹੜੇ ਕੋਈ ਪਰਿਵਾਰਕ ਮੈਂਬਰ ਨੂੰ ਹੈਲਪ ਕੀਤੀ ਜਾਵੇ?
ਸਾਰਾ LTUN taxi owner welfare society ਦੇ ਵੱਲੋਂ ਆਏ ਜੀ, ਪ੍ਰੈਜ਼ੀਡੈਂਟ ਮੈਂ ਆਇਆ ਜੀ, ਬਾਕੀ ਵੀ ਭਰਾ ਆਏ ਨੇ, ਪਰ ਇਹਦੇ ਵਿੱਚ ਮੈਂ ਪ੍ਰੈਜ਼ੀਡੈਂਟ ਨਹੀਂ ਹੈਗਾ, ਇੱਕ ਡਰਾਈਵਰ ਹਾਂ। ਇਸ ਟਾਈਮ ਡਰਾਈਵਰ ਭਾਈਚਾਰੇ ਦੇ ਨਾਲ ਆਇਆ। ਇਹ ਕਿਸੇ ਪਹਿਲਾਂ ਤੁਹਾਨੂੰ ਕਿਹਾ ਕਿਸੇ ਵੀ ਉਹਦੀ ਯੂਨੀਅਨ ਦੀ ਕਾਲ ਨਹੀਂ ਹੈਗੀ। ਅਸੀਂ ਆਪਣਾ ਦਰਦ ਤੇ ਸੈਕੰਡ ਇਹਦੇ 'ਚ ਜੀ ਹਾਈਲਾਈਟ ਜੋ ਕਰਨਾ ਆ ਉਹਦੇ ਨਾਲ ਹੋ ਗਿਆ, ਉਹਨੂੰ ਗੌਰਮੈਂਟ ਕੀ ਹੁਣ ਦੇ ਰਹੀ ਆ, ਉਹਦੇ ਬੱਚਿਆਂ ਨੂੰ ਪਾਲਣ ਪੋਸ਼ਣ ਲਈ ਕੀ ਮੁਆਵਜ਼ਾ ਦੇ ਰਹੀ ਆ। ਤੇ ਸੈਕੰਡ ਚੀਜ਼, ਜਿਹੜੇ ਡਰਾਈਵਰ ਰਾਤ ਨੂੰ ਚਲਾ ਰਿਹਾ ਉਹਨਾਂ 'ਚ ਦਹਿਸ਼ਤ ਦਾ ਮਾਹੌਲ ਆ। ਰਾਤ ਗੱਡੀਆਂ ਸਾਡੇ ਕੋਲੇ 20% ਵੀ ਗੱਡੀਆਂ ਹੈ ਨਹੀਂ ਸੀ ਰਾਤ ਨੂੰ। ਮੈਂ ਖੁਦ ਰਾਤ ਖੜਾ ਹੋਇਆ ਸੀ, ਪੂਰੀ ਰਾਤ ਮੈਂ ਬੰਦਿਆਂ ਨੂੰ ਇਨਵਾਈਟ ਕਰਨ ਲਈ ਉੱਥੇ ਖੜਾ ਹੋਇਆ ਸੀ। 20% ਵੀ ਗੱਡੀਆਂ ਹੈ ਨਹੀਂ ਸੀ, ਡਰ ਦਾ ਮਾਹੌਲ ਹੋਇਆ। ਉਹਨਾਂ ਦੀ ਰਾਤ ਨੂੰ ਕੀ ਸੇਫਟੀ ਆ? ਕੋਈ ਇੱਦਾਂ ਦਾ ਹੋਵੇ ਨਾ ਗੌਰਮੈਂਟ ਵੱਲੋਂ ਇਹਨਾਂ ਨੂੰ ਕੋਈ ਇੱਦਾਂ ਦਾ ਗੈਜਟ, ਕੋਈ ਡਿਵਾਈਸ ਇੱਦਾਂ ਦੀ ਦਿੱਤੀ ਜਾਵੇ ਜਿਹਦੇ ਨਾਲ ਰਾਤ ਨੂੰ ਗੱਡੀ ਚਲਾ ਰਿਹਾ ਉਹ ਆਪਣੀ ਜਾਨ ਬਚਾ ਕੇ ਭੱਜ ਸਕੇ। ਤੇ ਸੈਕੰਡ PCR, ਹੁਣ ਬਿਨਾਂ ਨੰਬਰ ਤੋਂ ਗੱਡੀ ਘੁੰਮ ਰਹੀ ਹੈਗੀ, ਉਹ ਗੱਡੀ ਨੂੰ ਡਰਾਈਵਰ ਪਿੱਛੇ ਲੱਗ ਕੇ ਫੜ ਰਹੇ ਹੈਗੇ। ਕੀ ਗੱਲ, ਉਹ ਕਿਸੇ ਨਾਕੇ ਤੇ ਨਹੀਂ ਦਿਖੀ ਬਿਨਾਂ ਨੰਬਰ ਤੋਂ ਗੱਡੀ?
ਡਰਾਈਵਰ ਦੀ ਹਰ ਵਾਰ ਗਲਤੀ ਨਿਕਲਦੀ, ਕਿੱਦਾਂ ਦੇਖਦੇ ਹੋ ਵੀ ਕਿਤੇ?
ਡਰਾਈਵਰ ਦੀ ਗਲਤੀ ਜੀ ਇੱਕ ਬਦਨਾਮ ਕਰਿਆ ਹੋਇਆ ਇਹਨਾਂ ਨੇ। ਮੈਂ ਕਹਿੰਦਾ ਡਰਾਈਵਰ ਬਦਨਾਮ ਨਹੀਂ ਹੈਗਾ, ਅੱਜ ਦਾ ਡਰਾਈਵਰ ਜਿਹੜਾ ਹੈਗਾ ਐਜੂਕੇਟਡ ਹੈਗਾ, ਕਹਿਣ ਨੂੰ ਇਹਨਾਂ ਨੇ ਡਰਾਈਵਰ ਮੰਨਿਆ ਹੋਇਆ।
ਹੁਣ ਕਿੱਥੇ ਜਾ ਰਹੇ ਹੋ ਤੁਸੀਂ ਇਸ ਟਾਈਮ?
ਹੁਣ ਇਸ ਟਾਈਮ ਅਸੀਂ ਜੀ ਸੁਧਾਰ ਥਾਣੇ ਜਾ ਰਹੇ ਹਾਂਗੇ, ਪੁਲਿਸ ਨਾਲ ਉੱਥੇ ਲਿੰਕ ਕਰਦੇ ਹਾਂ ਕੀ ਆ, ਉਹਨਾਂ ਨਾਲ ਗੱਲਬਾਤ ਕਰਦੇ।
ਆਰੋਪੀ ਫੜੇ ਗਏ ਜੀ?
ਹਾਂਜੀ, ਆਰੋਪੀ ਫੜੇ ਗਏ ਆ ਜੀ।
ਇਹ ਕਿੱਦਾਂ ਦੀ ਕਾਰਵਾਈ ਮੰਗ ਕਰ ਰਹੇ ਉਹਨਾਂ ਤੋਂ?
ਕਾਰਵਾਈ ਦੀ ਇਸ ਟਾਈਮ ਮੰਗ ਕਰਦੇ ਨੂੰ ਹੈਂਗ ਕਰ ਦੇਣਾ ਚਾਹੀਦਾ।
ਠੀਕ ਹੈ।
ਇਹ ਜੇ ਫਾਂਸੀ ਤੱਕ ਜਾਣ ਤਾਂ ਕੱਲ ਨੂੰ ਕਿਸੇ ਕਿਰਤੀ ਨਾਲ ਨਾ ਹੋਵੇ। ਇਹ ਇੱਕ ਸਾਡੇ ਮਿਡਲ ਕਲਾਸ ਹੀ ਕਿਉਂ ਮਾਰਿਆ ਜਾ ਰਿਹਾ ਹੈਗਾ? ਇੱਕ ਹੱਥੀਂ ਕੰਮ ਕਰਨ ਵਾਲਾ ਕਿਉਂ ਮਾਰਿਆ ਜਾ ਰਿਹਾ?
ਨਾਲ ਇਹੋ ਜਿਹੇ ਜਿਹੜੇ ਗਰੋਹ ਆ, ਇਹਨਾਂ ਦੇ ਪਿੱਛੇ ਕੰਮ ਕਰਨ ਵਾਲੇ,
ਤੇ ਇਹਦਾ ਪੂਰਾ ਘੱਟੋ ਘੱਟ ਇਹਨਾਂ ਦੀ ਜਦੋਂ ਦਾ ਮੋਬਾਈਲ ਚੱਲਦਾ, ਲਿੰਕ ਕੱਢੇ ਜਾਂਦੇ, ਕਿਹੜੇ ਗਰੋਹ ਨਾਲ ਸੰਬੰਧ ਰੱਖਦੇ ਹੈਗੇ, ਕਿੱਥੋਂ ਇਹ ਪੈਦਾ ਹੁੰਦੀ ਆ, ਉਹਨਾਂ ਦੇ ਪਿੱਛੇ ਸਪੋਰਟ ਕਿੱਥੋਂ ਆ ਰਹੀ ਆ।
ਕਿਉਂਕਿ ਇਹੋ ਜਿਹੀਆਂ ਘਟਨਾਵਾਂ ਬਾਰ-ਬਾਰ ਹੋ ਰਹੀਆਂ। ਜੇ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਡੇ ਬਾਏ ਡੇ ਦੇਖਦੇ ਹਾਂ ਕਿ ਆਪਾਂ ਪੰਜਾਬ ਦੇ ਵਿੱਚ ਲਗਾਤਾਰ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ, ਔਰ ਇਹ ਪਹਿਲੀ ਗੱਡੀ ਇਹੋ ਜਿਹੀ ਲੁੱਟ ਖੋਹ ਨਹੀਂ ਹੋਈ, ਲਗਾਤਾਰ ਇੱਦਾਂ ਦੀਆਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ। ਉਹਨਾਂ ਦੇ ਪਿੱਛੇ ਕਦੀ ਵੀ ਪ੍ਰਸ਼ਾਸਨ ਐਂਡ ਤੱਕ ਨਹੀਂ ਗਿਆ। ਜੇ ਬੰਦੇ ਫੜੇ ਗਏ ਆ, ਕੋਰਟ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਹੋਈ, ਜ਼ਮਾਨਤ ਹੋਈ ਤਾਂ ਬੰਦੇ ਬਾਹਰ, ਉਹਦੇ ਬਾਅਦ ਉਹ ਨਵੀਂ ਵਾਰਦਾਤ, ਨਵੀਂ ਕਾਰਵਾਈ ਕਰਦੇ ਆ। ਸਾਡੀ ਪਹਿਲੀ ਮੰਗ ਆ ਵਾ ਕਿ ਇਹਨਾਂ ਦੇ ਪਿੱਛੇ ਕਿਹੜੀਆਂ ਤਾਰਾਂ ਜੁੜੀਆਂ, ਕਿਹੜੇ ਲੋਕ ਆ ਜਿਹੜੇ ਇਹੋ ਜਿਹਾ ਕੰਮ ਕਰਾ ਰਹੇ ਆ। ਦੂਜੀ ਗੱਲ, ਵੱਡੀ ਗੱਲ ਆ ਵਾ ਕਿ ਜੇ ਉਹ ਬੰਦੇ ਇੱਥੋਂ ਦੀ ਕਰਕੇ ਲੈ ਕੇ ਗਏ ਆ, ਗੱਡੀ ਹਾਇਰ ਕਰਕੇ ਲੈ ਕੇ ਗਏ ਆ, ਤਾਂ ਉਹ ਬੰਦੇ ਦੋ ਤਿੰਨ ਬੰਦੇ ਨਹੀਂ ਹੋਣਗੇ, ਇਹੋ ਜਿਹੇ ਗਰੋਹ ਹੋਰ ਬਹੁਤ ਸਾਰੇ ਹੋਣਗੇ ਜਿਹੜੇ ਲਗਾਤਾਰ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਲੋੜ ਤੇ ਪਰਿਵਾਰ ਨੂੰ ਪ੍ਰੋਪਰ ਪੱਕੇ ਤੌਰ ਤੇ ਮੁਆਵਜ਼ਾ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜਾ ਇੰਨਾ ਭਾਈਚਾਰਾ ਉਹਨਾਂ ਦੇ ਦਿਲਾਂ ਨੂੰ ਵੀ ਥੋੜ੍ਹੀ ਬਹੁਤੀ ਠੰਡ ਪਹੁੰਚਾਈ ਜਾ ਸਕੇ ਤੇ ਉਸ ਪਰਿਵਾਰ ਦੇ ਜ਼ਖਮਾਂ ਨੂੰ ਆਪਾਂ ਥੋੜ੍ਹਾ ਜਿਹਾ ਮਰਹਮ ਲਾ ਸਕੀਏ। ਇਹ ਸਾਡੀ ਪੁਰਜ਼ੋਰ ਮੰਗ ਹੈ ਪ੍ਰਸ਼ਾਸਨ ਤੋਂ। ਤੇ ਪਹਿਲੀ ਸਿਰਫ ਆਹੀ ਬੇਨਤੀ ਹੈ ਕਿ ਇਸ ਤਰੀਕੇ ਦੇ ਜਿਹੜੇ ਗੈਜਟਸ ਦੀ ਗੱਲ ਕੀਤੀ ਹੈ ਜਾਂ ਕੋਈ ਇਸ ਤਰੀਕੇ ਦੀ ਕੋਈ ਸਾਵਧਾਨੀ ਦੀ ਗੱਲ ਕੀਤੀ ਹੈ, ਸਰਕਾਰ ਵੱਲੋਂ ਜ਼ਰੂਰ ਅਪਣਾਈ ਜਾਣੀ ਚਾਹੀਦੀ ਹੈ, ਤਾਂ ਕਿ ਇਹ ਭਾਈਚਾਰਾ ਵੀ ਸੇਫ ਤੇ ਸੁਰੱਖਿਅਤ ਹੋ ਕੇ ਆਪਣਾ ਕੰਮ ਕਾਰ ਕਰ ਸਕੇ।